ਸ਼੍ਰੀ ਨਾਨਕ ਪਦ ਪੰਕਜ ਬੰਦਨ, ਸਿਮਰੋ ਅੰਗਦ ਦੋਖ ਨਿਕੰਦਨ, ਅਮਰਦਾਸ ਗੁਰ ਹਿਰਦੇ ਧਿਆਵੋ, ਸ਼੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ਼੍ਰੀ ਅਰਜਨ ਬਿਗਨਨ ਕੇ ਨਾਸਕ, ਹਰਿ ਗੋਬਿੰਦ ਸਭ ਸੁਮਤ ਪ੍ਰਕਾਸ਼ਕ। ਸ਼੍ਰੀ ਹਰਿ ਰਾਏ ਨਮੋ ਕਰ ਜੋਰੀ, ਗੁਰੂ ਹਰਿ ਕ੍ਰਿਸ਼ਨ ਮਨਾਏ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ, ਸ਼੍ਰੀ ਗੁਰੂ ਗੋਬਿੰਦ ਸਿੰਘ ਬਸਾਲਾ। ਧਰੋ ਧਰਾ ਤਰ ਪੁਨ ਪੁਨ ਸੀਸਾ, ਬੰਦੋ ਬਾਰ ਬਾਰ ਜਗਦੀਸ਼ਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਬਾਣੀ ਦਾ ਭੰਡਾਰ ਰੱਬੀ, ਅੱਖਰਾਂ ਦੇ ਰੂਪ ਵਿੱਚ ਜੋਤ ਹੈ ਅਕਾਲ ਦੀ। ਇਸੇ ਜੋਤ ਵਿੱਚੋਂ ਸਾਨੂੰ ਦਸੇ ਗੁਰੂ ਨਜ਼ਰ ਆਉਂਦੇ। ਇਹੋ ਰਾਹ ਸਾਨੂੰ ਗਿਆਨ ਦਾ ਵਿਖਾਲਦੀ, ਇਹੋ ਗਿਆਨ ਫਿਰ ਭਵ ਸਾਗਰਾਂ ਤੋਂ ਪਾਰ ਕਰੇ। ਇਸ ਨੂੰ ਇਹ ਦੁਨੀਆ ਪਈ ਜੁਗਾਂ ਤੋਂ ਭਾਲਦੀ। ਬੁੱਧਹੀਣ ਬਲਹੀਣ ਨਿਰਗੁਣ ਜੀਵ ਹੋ ਕੇ ਕਰਾਂ ਕੀ ਸਿਫਤ ਮੈਂ ਨੂਰ ਬੇਮਿਸਾਲ ਦੀ। ਇਹਦੇ ਦਰ ਤੋਂ ਮਿਲੇ ਮਾਣ ਨਿਮਾਣਿਆਂ ਨੂੰ, ਅਪਮਾਨੀਆਂ ਦੇ ਇੱਥੇ ਟੁੱਟਦਾ ਗਰੂਰੇ। ਜਿਹੜਾ ਦਿਲ ਸਾਫ਼ ਲੈ ਕੇ ਸ਼ਰਧਾ ਦੇ ਨਾਲ ਆਵੇ, ਦੀਵੇ ਵਾਂਗ ਜਗ ਜਾਂਦਾ, ਹੁੰਦਾ ਨੂਰੋ ਨੂਰ।